ਕੀ ਲੱਗਦਾ ਲੁਧਿਆਣੇ ਦਾ ਰਿਸਪੌਂਸ ਕੀ ਹੈ, ਕਿ ਕੌਣ ਜਿੱਤ ਰਿਹਾ, ਜਿਵੇਂ ਸਿੱਧੇ ਸ਼ਬਦਾਂ ਦੇ ਵਿੱਚ ਪੁੱਛਾਂ?
ਮੈਨੂੰ ਲੱਗਦਾ ਕਾਂਗਰਸ ਜਿੱਤ ਜੂਗੀ ਲੁਧਿਆਣੇ ਦੇ ਵਿੱਚ, raja warring ਜਿੱਤ ਜਾਣਗੇ। ਵੀ ਲੋਕਾਂ ਨੇ ravneet singh bittu ਦੀ ਦਲ ਬਦਲੀ ਦੀ ਇੱਕ ਖਿਝ ਮੰਨੀ ਤੇ ਉਹ ਖਿਝ ਮੰਨਣ ਕਰਕੇ ਲੁਧਿਆਣੇ ਦੇ ਸਮੀਕਰਨ ਕਾਫੀ ਬਦਲੇ ਆ। ਉੱਥੋਂ ਦੇ ਲੋਕਲ ਮੁੱਦੇ, ravneet singh bittu ਦੇ ਖਿਲਾਫ ਗੁੱਸਾ ਤੇ ਕਾਂਗਰਸ ਦੇ ਸੰਗਠਨ ਦੀ ਪਾਵਰ, ਇਹ ਸਾਰੀਆਂ ਚੀਜ਼ਾਂ ਮਿਲਾ ਕੇ raja warring ਨੂੰ ਕਾਫੀ ਅੱਗੇ ਕਰ ਦਿੰਦੀਆਂ। ਬੈਂਸ ਬ੍ਰਦਰਜ਼ ਜਦੋਂ ਦੇ ਆ ਇਸ ਪਾਰਟੀ ਦੇ ਵਿੱਚ ਆਏ ਆ, ਕਾਂਗਰਸ ਨੂੰ ਹੋਰ ਮਜ਼ਬੂਤੀ ਮਿਲੀ ਆ। ਕਾਂਗਰਸ ਦੇ ਵਿੱਚ ਪ੍ਰਧਾਨ ਹੋਣ ਕਰਕੇ ਕੋਈ ਉਸ ਤਰ੍ਹਾਂ ਦੀ ਬਗਾਵਤ ਦੇਖਣ ਨੂੰ ਮਿਲੀ, ਇਕਜੁੱਟ ਹੋ ਕੇ ਲੜੇ, ਤਾਂ ਕਾਫੀ ਲੁਧਿਆਣਾ ਕਲੀਅਰ ਸਥਿਤੀ ਦੇ ਵਿੱਚ ਇਸ ਸਮੇਂ raja warring ਦੇ ਹੱਕ 'ਚ ਹੈ।
ਬੀਜੇਪੀ ਦਾ ਜਿਹੜਾ ਕੋਰ ਵੋਟਰ ਆ, ਉਹ ਵੀ ravneet bittu ਤੋਂ ਖਿਝਿਆ ਹੋਇਆ।
ਯਾਰ ਦਲ ਬਦਲੀ ਕਿਹਨੂੰ ਪਸੰਦ ਆ? ਤੁਸੀਂ ਦਸ ਸਾਲ ਯਾਰ ਚੰਮਦੀਆਂ ਚਲਾਈਆਂ ਇੱਕ ਪਾਰਟੀ 'ਚ, ਹੁਣ ਤੁਸੀਂ ਦੂਜੀ ਪਾਰਟੀ 'ਚ ਆ ਗਏ। ਹਾਲਾਂਕਿ ਚੁਆਇਸ ਆ ਡੈਮੋਕ੍ਰੇਸੀ ਦੇ ਵਿੱਚ, ਪਰ ਇਹ ਨੈਤਿਕ ਸਵਾਲ ਤਾਂ ਹੈਗਾ ਨਾ। ਲੁਧਿਆਣੇ ਦੀ ਜਿਹੜੀ ਵਾਰ ਸੀ ਨਾ, ਉਹਨੂੰ ravneet bittu ਤੇ raja warring ਨੇ ਯਾਰ ਇੰਨਾ ਇੱਕ ਦੂਜੇ ਤੇ ਵਿਅਕਤੀ ਵਿਸ਼ੇਸ਼ ਤੇ ਆ ਗਏ, ਤਾਂ ਉਹ 'ਚ ਬਾਕੀ ਮੁੱਦੇ ਛੁੱਟ ਗਏ ਪਿੱਛੇ। ਸਿੱਧਾ ਸੀਗਾ। ਹੁਣ ਉਹ ravneet bittu ਆਪਦੇ ਬਿੱਲ ਬੋਰਡ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਆ, ਉਹ ਕਹਿੰਦੇ ਸੀ ਬੱਸਾਂ ਦੀਆਂ ਬਾਡੀਆਂ ਨਹੀਂ ਖਾਧੀਆਂ, ਕਿਸੇ ਦਾ ਕਤਲ ਨਹੀਂ ਕਰਾਇਆ, ਲੋਕਾਂ ਦਾ ਪਿਆਰ ਖੱਟਿਆ। raja warring ਕਹੀ ਜਾਂਦੇ ਸੀ ਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ, ਲੁਧਿਆਣੇ ਵਾਲਿਓ ਦੋਸਤੀ ਨਿਭਾਵਾਂਗੇ। ਤਾਂ ਇਹ ਆਪਸ ਵਿੱਚ ਇਹਨਾਂ ਨੇ ਵਾਰ ਬਣਾਤੀ ਸੀ, ਜਿਹਦੇ ਵਿੱਚੋਂ ਮੈਨੂੰ ਲੱਗਦਾ raja warring ਸੀਟ ਜਿੱਤ ਜਾਣਗੇ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਚੋਣਾਂ ਤੋਂ ਬਾਅਦ ਪੂਰੇ ਪੰਜਾਬ ਦੀਆਂ ਨਜ਼ਰਾਂ ਹੁਣ ਨਤੀਜਿਆਂ ਤੇ ਨੇ ਕਿ ਆਖਰ ਕੀ ਬਣੂਗਾ, ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਜਿੱਤ ਰਿਹਾ। ਤਾਂ ਉਤਸੁਕਤਾ ਪੂਰੀ ਆ ਲੋਕਾਂ ਦੇ ਵਿੱਚ। ਪਰ ਮੇਰੇ ਨਾਲ ਨਵਰੀਤ ਬਾਈ ਨੇ, ਗੱਲਬਾਤ ਕਰਾਂਗੇ, ਜਿਹੜੇ ਪੰਜਾਬ ਦੀਆਂ ਬਹੁਤੀਆਂ ਸੀਟਾਂ ਤੇ ਗਏ, ਰਿਪੋਰਟਿੰਗ ਵੀ ਕੀਤੀ ਜਿੱਥੋਂ ਇਹਨਾਂ ਨੇ ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਰਾਏ ਵੀ ਜਾਣੀ, ਇੱਕ ਤਰ੍ਹਾਂ ਸਰਵੇ ਵੀ ਕੀਤਾ, ਕੁਝ ਅੰਕੜੇ ਵੀ ਨੇ ਇਹਨਾਂ ਕੋਲੇ, ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਤੇ ਗੱਲਬਾਤ ਅੱਜ ਕਰਦੇ ਹਾਂ ਸਭ ਤੋਂ ਪਹਿਲਾਂ ਲੁਧਿਆਣਾ ਸੀਟ ਤੇ। ਤਾਂ ਨਵਰੀਤ ਬਾਈ, ਲੁਧਿਆਣੇ ਦੇ ਵਿੱਚ ਤੁਸੀਂ ਗਏ ਹੋ ਤੇ ਵੱਖ-ਵੱਖ ਸਾਰੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਮਿਲੇ ਹੋ, ਕੀ ਲੱਗਦਾ ਲੁਧਿਆਣੇ ਦਾ ਰਿਸਪੌਂਸ ਕੀ ਹੈ, ਕਿ ਕੌਣ ਜਿੱਤ ਰਿਹਾ, ਜਿਵੇਂ ਸਿੱਧੇ ਸ਼ਬਦਾਂ ਦੇ ਵਿੱਚ ਪੁੱਛਾਂ?
ਮੈਨੂੰ ਲੱਗਦਾ ਕਾਂਗਰਸ ਜਿੱਤ ਜੂਗੀ ਲੁਧਿਆਣੇ ਦੇ ਵਿੱਚ, raja warring ਜਿੱਤ ਜਾਣਗੇ। ਗਗਨ, ਅਸੀਂ Akhar ਤੇ ਪੰਜਾਬ ਥਿੰਕਸ ਨੇ ਇੱਕ ਸਰਵੇ ਕਰਿਆ ਪੂਰੇ ਪੰਜਾਬ ਦੀਆਂ ਲਗਭਗ ਛੇ ਸੀਟਾਂ ਤੇ, ਜਿੰਨੇ ਕੁ ਸਾਧਨ ਸੀਗੇ ਉਨੀਆਂ ਸੀਟਾਂ ਤੇ ਹੀ ਜਾ ਸਕਦੇ ਸੀ, ਤਾਂ ਉਸ ਹਿਸਾਬ ਦੇ ਨਾਲ ਅਸੀਂ ਛੇ ਕੁ ਸੀਟਾਂ ਨੂੰ ਦੇਖਿਆ। ਲੁਧਿਆਣਾ ਸੀਟ ਦੇ ਉੱਤੇ ਸਭ ਨੂੰ ਲੱਗਦਾ ਸੀ ਕਿ ਬੀਜੇਪੀ ਬਹੁਤ ਸਟਰੋਂਗ ਆ, ਬੀਜੇਪੀ ਬਹੁਤ ਚੀਜ਼ਾਂ ਬਦਲ ਸਕਦੀ ਹੈ, ਤੰਤਰ ਬਹੁਤ ਆ। ਪਰ ਪੰਜਾਬ ਦਾ ਇੱਕ ਸੁਭਾਅ ਇਹ ਨਾ, ਕਈ ਵਾਰੀ ਜਦੋਂ ਖਿਝ ਮੰਨ ਜਾਂਦੇ ਆ ਪੰਜਾਬੀ, ਫਿਰ ਇਹ ਕਿਸੇ ਦੀ ਨਹੀਂ ਸੁਣਦੇ। ਉਹੀ ਹਾਲ ਲੁਧਿਆਣੇ ਹੋਇਆ ਵੀ ਲੋਕਾਂ ਨੇ ravneet singh bittu ਦੀ ਦਲ ਬਦਲੀ ਦੀ ਇੱਕ ਖਿਝ ਮੰਨੀ ਆ, ਤੇ ਉਹ ਖਿਝ ਮੰਨਣ ਕਰਕੇ ਲੁਧਿਆਣੇ ਦੇ ਸਮੀਕਰਨ ਕਾਫੀ ਬਦਲੇ ਆ। raja warring ਜਿਹੜੇ ਕਿ ਗਿੱਦੜਵਾਹੇ ਦੇ ਵਿਧਾਇਕ ਨੇ, ਕਾਂਗਰਸ ਦੇ ਪ੍ਰਧਾਨ ਨੇ, ਉਹ ਲੁਧਿਆਣੇ ਗਏ ਤੇ ਲੁਧਿਆਣਾ ਲਗਭਗ ਉਹਨਾਂ ਨੇ, ਕਿਉਂਕਿ ਅਸੀਂ ਛੇ ਦਿਨ ਪਹਿਲਾਂ ਇਸ ਗੱਲਬਾਤ ਤੋਂ, ਅੱਜ ਦੀ ਤੋਂ ਅਸੀਂ ਲੁਧਿਆਣੇ ਗਏ ਸੀ ਤੇ ਲਗਭਗ ਲੁਧਿਆਣਾ ਕਲੀਅਰ ਹੋਇਆ ਪਿਆ ਸੀ। ਉੱਥੋਂ ਦੇ ਲੋਕਲ ਮੁੱਦੇ, ravneet singh bittu ਦੇ ਖਿਲਾਫ ਗੁੱਸਾ ਤੇ ਕਾਂਗਰਸ ਦੇ ਸੰਗਠਨ ਦੀ ਪਾਵਰ, ਇਹ ਸਾਰੀਆਂ ਚੀਜ਼ਾਂ ਮਿਲਾ ਕੇ ਰਾਜਾ ਵੜਿੰਗ ਨੂੰ ਕਾਫੀ ਅੱਗੇ ਕਰ ਦਿੰਦੀਆਂ। ਤੇ ਸ਼ਹਿਰਾਂ ਦੇ ਵਿੱਚ ਵੀ ਸਾਨੂੰ ਲੱਗਦਾ ਇਕੱਲਾ ਪਿੰਡਾਂ 'ਚ ਨਹੀਂ, ਸ਼ਹਿਰਾਂ ਦੇ ਵਿੱਚ ਵੀ ਕਾਫੀ ਮਜ਼ਬੂਤ ਸਥਿਤੀ ਸੀਗੇ। ਤੇ ਉੱਤੋਂ ਬੈਂਸ ਬ੍ਰਦਰਜ਼ ਦਾ ਤੜਕਾ, ਉਹਨਾਂ ਦਾ ਸਾਥ, ਤੜਕਾ ਮੈਂ ਤਾਂ ਕਹਤਾ ਵੀ ਵੀ ਜਿਵੇਂ ਨਹੀਂ ਹੁੰਦਾ ਵੀ ਕੋਈ ਵੀ ਸਬਜ਼ੀ ਬਣੀ ਪਈ ਹੋਵੇ ਉੱਤੋਂ ਤੜਕਾ ਲੱਗ ਜੇ ਉਹ ਹੋਰ ਚੰਗੀ ਬਣ ਜਾਂਦੀ ਆ।
ਉਹ ਹੋਰ ਚੰਗੀ ਬਣ ਜਾਂਦੀ ਆ।
ਤਾਂ ਬੈਂਸ ਬ੍ਰਦਰਜ਼ ਜਦੋਂ ਦੇ ਆ ਇਸ ਪਾਰਟੀ ਦੇ ਵਿੱਚ ਆਏ ਆ, ਕਾਂਗਰਸ ਨੂੰ ਹੋਰ ਮਜ਼ਬੂਤੀ ਮਿਲੀ ਆ। ਕਾਂਗਰਸ ਦੇ ਵਿੱਚ ਪ੍ਰਧਾਨ ਹੋਣ ਕਰਕੇ ਕੋਈ ਉਸ ਤਰ੍ਹਾਂ ਦੀ ਬਗਾਵਤ ਦੇਖਣ ਨੂੰ ਮਿਲੀ, ਇਕਜੁੱਟ ਹੋ ਕੇ ਲੜੇ, ਤਾਂ ਕਾਫੀ ਲੁਧਿਆਣਾ ਕਲੀਅਰ ਸਥਿਤੀ ਦੇ ਵਿੱਚ ਇਸ ਸਮੇਂ ਰਾਜਾ ਵੜਿੰਗ ਦੇ ਹੱਕ 'ਚ ਹੈ।
ਤੇ ਉਹਦੇ ਕਾਰਨ ਕੀ ਨੇ? ਤੁਸੀਂ ਕਾਰਨ ਤੁਸੀਂ ਦੱਸਿਆ ਵੀ ਬੈਂਸ ਹੈਗੇ ਨੇ, ਇਕਜੁੱਟਤਾ ਹੈਗੀ ਆ, ਤਾਂ ਫਿਰ ਲੋਕਲ ਮੁੱਦੇ ਵੀ ਹੈਗੇ ਨੇ, ਪਰ ਰਾਜੇ ਵੜਿੰਗ ਦੇ ਹੱਕ ਦੇ ਵਿੱਚ ਕਿਹੜੀਆਂ ਚੀਜ਼ਾਂ ਜ਼ਿਆਦਾ ਜਾਂਦੀਆਂ ਨੇ?
ਸਭ ਤੋਂ ਵੱਡੀ ਤਾਂ ਗੱਲ ਇਹੀ ਜਾਂਦੀ ਹੈ ਨਾ, ਲੋਕ ਸਾਨੂੰ ਉੱਥੇ ਇਹ ਗੱਲ ਕਹਿੰਦੇ ਸੀ, ਕਹਿੰਦੇ ਅਸੀਂ ਪਿਛਲੀ ਵਾਰ ਬੀਜੇਪੀ ਦੀ ਵੋਟ ਪਾਈ, ਮੈਨੂੰ ਕੋਈ ਬੀਜੇਪੀ ਦੇ ਵੋਟਰ ਮਿਲੇ, ਉਹ ਕਹਿੰਦੇ ਅਸੀਂ ਬੀਜੇਪੀ ਨੂੰ ਵੋਟ ਪਾਈ ਸੀ ਪਿਛਲੇ ਇਲੈਕਸ਼ਨ 'ਚ ਇੰਨੀ ਨੇਰੀ 'ਚ ਵੀ, ਪਰ ਯਾਰ ਅਸੀਂ ਬੇਵਕੂਫ ਥੋੜ੍ਹੀ ਆ ਵੀ ਦਸ ਸਾਲ ਤੁਸੀਂ ਇੱਕ ਪਾਰਟੀ 'ਚ ਰਹੇ, ਹੁਣ ਦੂਜੀ ਪਾਰਟੀ 'ਚ ਆਏ। ਔਰ ਸਰਵੇ ਤੋਂ ਬਾਅਦ ਗਗਨ ਇੱਕ ਚੀਜ਼ ਮੈਂ
ਨਹੀਂ ਨਹੀਂ, ਆਹ ਚੀਜ਼ ਇੰਟਰਸਟਿੰਗ ਆ ਕਿ ਬੀਜੇਪੀ ਦਾ ਜਿਹੜਾ ਕੋਰ ਵੋਟਰ ਆ ਉਹ ਵੀ ravneet bittu ਤੋਂ ਖਿਝਿਆ ਹੋਇਆ।
ਯਾਰ ਦਲ ਬਦਲੀ ਕਿਹਨੂੰ ਪਸੰਦ ਆ? ਤੁਸੀਂ ਦਸ ਸਾਲ ਯਾਰ ਚੰਮਦੀਆਂ ਚਲਾਈਆਂ ਇੱਕ ਪਾਰਟੀ 'ਚ, ਹੁਣ ਤੁਸੀਂ ਦੂਜੀ ਪਾਰਟੀ 'ਚ ਆ ਗਏ। ਹਾਲਾਂਕਿ ਚੁਆਇਸ ਆ ਡੈਮੋਕ੍ਰੇਸੀ ਦੇ ਵਿੱਚ, ਪਰ ਇਹ ਨੈਤਿਕ ਸਵਾਲ ਤਾਂ ਹੈਗਾ ਨਾ, ਤੁਸੀਂ ਇੱਕ ਪਾਰਟੀ 'ਚ ਰਹੇ, ਠੀਕ ਹੈ, ਹੁਣ ਤੁਸੀਂ ਦੂਜੀ 'ਚ ਆ ਕੇ ਸ਼ਿਫਟ ਬਿਲਕੁਲ ਕਰਕੇ ਉਸ ਪਾਰਟੀ ਨੂੰ ਨਿੰਦਣ ਲੱਗ ਗਏ।
ਬਿਲਕੁਲ, ਕਿਉਂਕਿ ਕਿਉਂਕਿ ਜਦੋਂ ਜਦੋਂ ਤੋਂ ਸੀਐਮ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕ ਲਿਆ, ਤਿਤਲੀਆਂ ਸ਼ਬਦ ਦੇਤਾ, ਉਦੋਂ ਤੋਂ ਵੱਧ ਚੱਕਿਆ ਗਿਆ।
ਹਾਂ, ਉਦੋਂ ਤੋਂ ਚੱਕੇਗਾ, ਪਰ ਯਾਰ ਪੰਜਾਬ ਦੇ ਵਿੱਚ ਇਹ ਨਹੀਂ ਤੁਸੀਂ ਕਹਿ ਸਕਦੇ ਗਗਨ, ਜਿਵੇਂ ਜਿਵੇਂ ਪੰਜਾਬ ਅਵੇਅਰ ਹੋ ਰਿਹਾ ਦਲ ਬਦਲੀਆਂ ਖਿਲਾਫ ਇੱਕ ਨਫ਼ਰਤ ਤਾਂ ਹੈਗੀ ਆ, ਉਹਦਾ ਸਾਹਮਣਾ ਰਿੰਕੂ ਨੂੰ ਵੀ ਕਰਨਾ ਪਊਗਾ, ਉਹਦਾ ravneet bittu ਨੂੰ ਵੀ ਕਰਨਾ ਪਊਗਾ, ਦੋਨਾਂ ਦੇ ਉਹ ਉਹ ਕਰਨਾ ਪੈ ਰਿਹਾ। ਤੇ ਇਹਦੇ ਨਾਲ ਕਈ ਜਿਹੜੇ ਹੋਰ ਮੁੱਦੇ ਆ ਲੁਧਿਆਣੇ ਦੇ, ਮੈਨੂੰ ਲੱਗਦਾ ਉਹਨਾਂ ਚੋਂ ਕਾਫੀ ਵੱਡਾ ਮੁੱਦਾ ਇਹ ਆ ਕਿ ਕੰਮ ਘਟਿਆ ਲੁਧਿਆਣੇ ਦੇ ਵਿੱਚ, ਇੰਡਸਟਰੀ ਜਿਹੜੀ ਗਈ ਆ ਦੂਸਰੇ ਸਟੇਟਾਂ ਦੇ ਵਿੱਚ। ਮਤਲਬ ਕਮਾਲ ਦੀ ਗੱਲ ਆ ਨਾ, ਸਾਡੇ ਲੁਧਿਆਣੇ ਦੇ ਬਹੁਤ ਸਾਰੇ ਇੰਡਸਟਰੀ ਦੇ ਬੰਦੇ ਜਿਨ੍ਹਾਂ ਦੀ ਤੂਤੀ ਬੋਲਦੀ ਸੀਗੀ ਪੂਰੇ, ਨਾ ਸਿਰਫ ਪੰਜਾਬ ਦੇ ਪੰਜਾਬ 'ਚ, ਪੂਰੇ ਇੰਡੀਆ ਮੁਲਕ ਦੇ ਵਿੱਚ, ਉਹ ਬੰਦੇ ਹੁਣ ਉੱਤਰ ਪ੍ਰਦੇਸ਼ ਸ਼ਿਫਟ ਹੋਈ ਜਾਂਦੇ ਆ। ਉਹਦੇ ਨਾਲ ਕਿਤੇ ਤਾਂ ਬੇਰੁਜ਼ਗਾਰੀ ਆਊਗੀ ਨਾ, ਤਾਂ ਰੁਜ਼ਗਾਰ ਘਟਿਆ, ਇਹਦੀ ਸਪਸ਼ਟ ਸਾਨੂੰ ਉੱਥੇ ਲਕੀਰ ਦੇਖਣ ਨੂੰ ਮਿਲੀ। ਤੇ ਬੀਜੇਪੀ ਨੂੰ ਨੁਕਸਾਨ ਹੋਇਆ ravneet bittu ਦਾ, ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਪਹਿਲੀ ਗੱਲ ਤਾਂ ਪੱਪੀ ਪ੍ਰਾਸ਼ਰ ਇੱਕ ਚੰਗੇ ਇਨਸਾਨ ਹੋ ਸਕਦੇ ਆ, ਸਾਰੇ ਲੁਧਿਆਣੇ ਦਾ ਵੈਸੇ ਤਾਂ ਇੱਕ ਦੇਖੋ ਪੱਪੀ ਪ੍ਰਾਸ਼ਰ ਸੱਤ ਪੜ੍ਹੇ ਵੇ ਆ, ravneet bittu ਮੇਰੇ ਖਿਆਲ ਦੇ ਵਿੱਚ ਦਸ ਪੜ੍ਹੇ ਵੇ ਆ, ਨਹੀਂ ਬਾਰਾਂ ਪੜ੍ਹੇ ਵੇ ਆ, raja warring ਦਸ ਪੜ੍ਹੇ ਵੇ ਆ। ਤਾਂ
ਦਸ ਸੀਗੇ ਕਿ ਬਾਰਾਂ ਕਰ ਲਈਆਂ ਸੀ ਰਾਜੇ ਨੇ? ਇੱਥੇ ਜਾ ਕੀ ਆ, ਮਤਲਬ ਗ੍ਰੈਜੂਏਟ ਕੋਈ ਵੀ ਨਹੀਂ ਸਾਰਿਆਂ 'ਚ,
ਜਾਂ ਜਾਂ ਆਹ ਇੱਕੋ ਜਿਹੇ, ਮਤਲਬ ਬਾਰਾਂ ਤੋਂ ਥੱਲੇ ਹੀ ਆ ਯਾਰ ਤਿੰਨੇ ਮੇਨ ਕੈਂਡੀਡੇਟ।
ਗ੍ਰੈਜੂਏਟ ਕੋਈ ਵੀ ਨਹੀਂ।
ਹਾਂ, ਲੁਧਿਆਣੇ ਵਾਲਿਆਂ ਦੇ ਪੱਲੇ ਅਨਪੜ੍ਹਤਾ ਹੀ ਪੈਣੀ ਐ ਐਤਕੀ, ਇਹ ਕਲੀਅਰ ਆ ਹਨਾ, ਬਾਰਾਂ ਤੋਂ ਥੱਲੇ ਵਾਲੀ ਆ ਸਾਰੇ। ਚਲੋ ਜਿਹੜੇ ਬਾਰਾਂ ਵੀ ਪੜ੍ਹੇ ਆ, ਕਿਸੇ ਮਜਬੂਰੀ 'ਚ ਨਾ ਪੜ੍ਹੇ ਹੋਣ ਹਨਾ, ਕਿਸੇ ਨੇ ਘਰੇ ਯਾਰ ਕੰਮ ਸਾਂਭਣਾ ਹੋਵੇ ਉਹਨਾਂ ਦਾ ਤਾਂ ਸਮਝ ਆਉਂਦਾ, ਪਰ ਇਹ ਤਾਂ ਸਾਰੇ ਲੀਡਰਾਂ ਦੇ ਕਾਕੇ ਸੀ, ਲੀਡਰਾਂ ਦੇ ਮੁੰਡੇ ਸੀ ਭਾਈ, ਇਹ ਤਾਂ ਵੱਧ ਪੜ੍ਹ ਲੈਂਦੇ।
ਕਾਕੇ ਸੀ।
ਚਲੋ ਉਹ ਵੀ ਆਪਾਂ ਛੱਡ ਦਈਏ। ਤਾਂ ਪੱਪੀ ਪ੍ਰਾਸ਼ਰ ਆ ਜਿਹੜੇ, ਉਹ ਉਸ ਤਰ੍ਹਾਂ ਦਾ ਕਰੇਜ਼ ਨਹੀਂ ਪੈਦਾ ਕਰ ਸਕੇ। ਭਗਵੰਤ ਮਾਨ ਹੀ ਸਿਰਫ ਲੁਧਿਆਣੇ ਦੇ ਵਿੱਚ ਇੱਕੋ ਇੱਕ ਸ਼ਖਸ ਸੀ ਜਿਹੜਾ ਮੂਹਰੇ ਖੜਾ ਸੀ। ਆਮ ਆਦਮੀ ਪਾਰਟੀ ਨੂੰ ਜਿੰਨੀ ਵੀ ਵੋਟ ਪਊਗੀ ਉਹ ਸਿਰਫ ਭਗਵੰਤ ਮਾਨ ਦੇ।
ਉਹ ਇਕੱਲੀ ਲੁਧਿਆਣੇ ਕਿਉਂ, ਉਹ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਹੈ।
ਚਲੋ ਗੱਲ ਆਪਾਂ ਲੁਧਿਆਣੇ ਦੀ ਕਰ ਰਹੇ ਹਾਂ ਨਾ, ਤਾਂ ਕਰਕੇ ਮੈਂ ਕਹਿਣਾ ਆਮ ਆਦਮੀ ਪਾਰਟੀ ਦਾ ਇਹ ਹਾਲ ਹੈ। ਔਰ ਜਿਹੜੇ ਉੱਥੇ ਬਾਕੀ ਵੀ ਕੈਂਡੀਡੇਟ ਆਏ ਆ, ਸ਼੍ਰੋਮਣੀ ਅਕਾਲੀ ਦਲ ਸਾਰੇ ਕਹਿੰਦੇ ਆ, ਤੁਸੀਂ ਵੀ ਇੰਟਰਵਿਊ ਕਰੀ ਆ, ਹਰ ਬੰਦਾ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੀ ਬੰਦਾ ਬਹੁਤ ਚੰਗਾ, ਸ਼ਰੀਫ ਆ।
ਸ਼੍ਰੋਮਣੀ ਅਕਾਲੀ ਦਲ ਦੇ ਨੇ ਢਿੱਲੋਂ, ਹੂੰ ਮੈਂ ਬਿਲਕੁਲ ਹੂੰ ਸ਼ਰੀਫ ਆ, ਕੰਮ ਕਰਦਾ।
ਹਾਂ, ਪਰ ਸਾਡੇ ਲੋਕ ਸ਼ਰੀਫ ਨੂੰ ਵੋਟ ਬਾਹਲੀ ਨਹੀਂ ਪਾਉਂਦੇ ਹੁੰਦੇ, ਇਹ ਦੇਖ ਲਿਓ। ਉੱਥੇ ਸਾਨੂੰ ਖੜਕੇ ਦੜਕੇ ਵਾਲੇ ਚਾਹੀਦੇ ਹੁੰਦੇ ਆ। ਇੱਕ ਤਾਂ ਨਾ ਵੱਡੇ ਲੀਡਰ ਖੜਕੇ ਦੜਕੇ ਵਾਲੇ ਐਗਰੈਸਿਵ, ਉਹ ਸਿਕਿਉਰ ਵੀ ਫੀਲ ਕਰਾਉਂਦੇ ਆ ਲੀਡਰਾਂ ਨੂੰ, ਇਹ ਵੀ ਰਾਜਨੀਤੀ ਦਾ ਇੱਕ ਪੱਖ ਆ। ਔਰ ਦੂਸਰਾ ਲੁਧਿਆਣੇ ਦੀ ਜਿਹੜੀ ਵਾਰ ਸੀ ਨਾ, ਉਹਨੂੰ ravneet bittu ਤੇ raja warring ਨੇ ਯਾਰ ਇੰਨਾ ਇੱਕ ਦੂਜੇ ਤੇ ਵਿਅਕਤੀ, ਜਦੋਂ ਵਿਅਕਤੀਆਂ ਦਾ ਮੁਕਾਬਲੇ ਤੇ ਆ ਜਾਣਾ, ਹਾਂ ਵਿਅਕਤੀ ਵਿਸ਼ੇਸ਼ ਤੇ ਆ ਗਏ, ਤਾਂ ਉਹ ਚ ਬਾਕੀ ਮੁੱਦੇ ਛੁੱਟ ਗਏ ਪਿੱਛੇ। ਸਿੱਧਾ ਸੀਗਾ। ਹੁਣ ਉਹ ravneet bittu ਆਪਦੇ ਬਿੱਲ ਬੋਰਡ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਆ, ਉਹ ਕਹਿੰਦੇ ਸੀ ਬੱਸਾਂ ਦੀਆਂ ਬਾਡੀਆਂ ਨਹੀਂ ਖਾਧੀਆਂ, ਕਿਸੇ ਦਾ ਕਤਲ ਨਹੀਂ ਕਰਾਇਆ, ਲੋਕਾਂ ਦਾ ਪਿਆਰ ਖੱਟਿਆ। raja warring ਕਹੀ ਜਾਂਦੇ ਸੀ ਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ, ਲੁਧਿਆਣੇ ਵਾਲਿਓ ਦੋਸਤੀ ਨਿਭਾਵਾਂਗੇ। ਤਾਂ ਇਹ ਆਪਸ 'ਚ ਇਹਨਾਂ ਨੇ ਵਾਰ ਬਣਾਤੀ ਸੀ, ਜਿਹਦੇ ਵਿੱਚੋਂ ਮੈਨੂੰ ਲੱਗਦਾ raja warring ਸੀਟ ਜਿੱਤ ਜਾਣਗੇ।
ਜੀ ਜੀ। ਤੇ ਦੂਜਾ ਉਹੀ ਗੱਲ ਆ ਕਿ ravneet bittu ਪ੍ਰਤੀ ਗੁੱਸਾ ਹੈਗਾ ਤੇ ਦੂਜੀ ਦਲ ਬਦਲੀ ਆ ਗਈ ਜਾਂ ਸਾਰੀਆਂ ਚੀਜ਼ਾਂ, ਕਿਉਂਕਿ ਉਹਨਾਂ ਦੀ ਅਵੇਲੇਬਿਲਿਟੀ ਇੱਕ ਤਾਂ ਲੋਕਾਂ ਲਈ ਹੋਵੇ ਤੇ ਦੂਜੀ ਗੱਲ ਜਿਹੜੇ ਕਾਂਗਰਸ ਦੇ ਐਮਐਲਏ ਸੀ ਉਹਨਾਂ ਲਈ ਵੀ ਨਹੀਂ ਸੀਗੀ ਬਿੱਟੂ ਦੀ।
ਇਹ ਇੱਕ ਮੈਨੂੰ ਇੱਕ ਫੈਕਟਰ ਦਾ ਨਹੀਂ ਪਤਾ ਗਗਨ, ਜਿਹੜੇ ਯੋਗੀ ਅਦਿੱਤਿਆਨਾਥ ਐਂਡ ਤੇ ਆਏ ਆ, ਉਹ ਕੀ ਫੈਕਟ ਪਾ ਕੇ ਗਏ ਆ, ਉਹਨਾਂ ਨੇ ਕਿੰਨਾ ਕੁ ਪ੍ਰਭਾਵਿਤ ਕਰਿਆ? ਕਿਉਂਕਿ ਲੁਧਿਆਣੇ ਦੇ ਵਿੱਚ ਉਹਨਾਂ ਦਾ ਕਰੇਜ਼ ਮੈਨੂੰ ਸੀਗਾ, ਲੋਕਾਂ ਦੇ ਵਿੱਚ ਗੱਲ ਵੀ ਹੁੰਦੀ ਸੀ ਵੀ ਜੇ ਉਹ ਆਏ ਵੀ ਉਹ ਤਾਂ ਯਾਰ ਘੈਂਟ ਆ ਬੰਦਾ। ਤਾਂ ਉਹ ਦੇਖੋ ਮੈਨੂੰ ਨਹੀਂ ਪਤਾ ਹੁਣ ਚੰਗਾ ਮਾੜਾ ਅਸੀਂ ਤਾਂ ਤੈਅ ਨਹੀਂ ਕਰਾਂਗੇ, ਪਰ ਲੁਧਿਆਣੇ ਦੇ ਵਿੱਚ ਅਸੀਂ ਦੇਖਿਆ ਸੀਗਾ ਯੋਗੀ ਦੀ ਗੱਲ ਹੋ ਰਹੀ ਸੀ, ਯੋਗੀ ਦੇ ਆਉਣ ਤੋਂ ਬਾਅਦ ਕੀ ਪ੍ਰਭਾਵ ਪੈਂਦਾ ਇਹਦਾ ਪਤਾ ਨਹੀਂ, ਪਰ ਸੀਟ raja warring ਦੀ ਹੀ ਸਾਡੇ ਸਰਵੇ ਮੁਤਾਬਕ ਲੱਗਦੀ ਹੈ ਜੀ।
ਜੀ ਜੀ, ਸ਼ੁਕਰੀਆ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।